ਸਫੈਦ ਮੂਸਲੀ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਵੀ ਸਫੈਦ ਮੂਸਲੀ ਹੁੰਦੀ ਆ ਤੇ ਬਹੁਤ ਲਾਭਕਾਰੀ ਹੁੰਦੀ ਆ, ਵੀ ਬੰਦਿਆਂ ਵਾਸਤੇ ਸਫੈਦ ਮੂਸਲੀ ਹੁੰਦੀ ਆ, ਆਮ ਸੁਣਿਆ ਹੋਣਾ ਤੁਸੀਂ। ਸਫੈਦ ਮੂਸਲੀ ਮੈਂ ਤੁਹਾਨੂੰ ਦੱਸ ਦਵਾਂ, ਔਰਤਾਂ ਵਾਸਤੇ ਵੀ ਆ ਅਤੇ ਪੁਰਸ਼ਾਂ ਵਾਸਤੇ ਵੀ ਆ। ਔਰਤ ਮਰਦ ਦੋਵੇਂ ਹੀ ਸਫੈਦ ਮੂਸਲੀ ਦਾ ਜਿਹੜਾ ਸੇਵਨ ਕਰ ਸਕਦੇ ਨੇ। ਬਹੁਤ ਇਹਦੇ ਲਾਭ ਨੇ ਤੇ ਇਹ ਵੀਡੀਓ ਦੇ ਵਿੱਚ ਕੁਝ ਲਾਭ ਦੱਸੂਗਾ ਮੈਂ ਸਫੈਦ ਮੂਸਲੀ ਦੇ। ਹੁਣ ਸਪੈਸ਼ਲੀ ਜਿਹੜਾ ਇਸ ਵੀਡੀਓ 'ਚ ਗੱਲ ਕਰੂੰਗਾ, ਮੈਂ ਕਰੂੰਗਾ ਤੁਹਾਡੇ ਜੋੜਾਂ 'ਚੋਂ ਆਵਾਜ਼ ਆਉਂਦੀ ਹੈ ਕੜਕ ਕੜਕ ਦੀ, ਜਿਨ੍ਹਾਂ ਦਾ ਵਾਤ ਦੋਸ਼ ਵੱਧ ਜਾਂਦਾ, ਮਤਲਬ ਵਾਯੂ ਦੇ ਵਧਣ ਕਰਕੇ ਸਾਡੇ ਸਰੀਰ ਦੇ ਵਿੱਚ ਖੁਸ਼ਕੀ ਆਉਣੀ ਸ਼ੁਰੂ ਹੋ ਜਾਂਦੀ ਹੈ, ਜੋੜਾਂ ਦੇ ਵਿੱਚ ਖੁਸ਼ਕੀ ਆਉਂਦੀ ਆ ਤੇ ਉਹਨੂੰ ਆਪਾਂ ਖੁਸ਼ਕੀ ਨੂੰ ਠੀਕ ਕਰਨ ਵਾਸਤੇ, ਜੋੜਾਂ ਦੇ ਵਿੱਚ ਆਵਾਜ਼ ਕੜਕ ਕੜਕ ਦੀ ਨਾ ਆਵੇ ਉਹਨੂੰ ਠੀਕ ਕਰਨ ਵਾਸਤੇ, ਤੁਹਾਡੇ ਜੋੜਾਂ ਨੂੰ ਤਾਕਤ ਦੇਣ ਵਾਸਤੇ, ਮਸਲ ਨੂੰ ਤਾਕਤ ਦੇਣ ਵਾਸਤੇ ਸਫੈਦ ਮੂਸਲੀ ਦਾ ਤੁਹਾਨੂੰ ਸੇਵਨ ਦੱਸੂ ਕਿਵੇਂ ਕਰਨਾ, ਕਿਹੜੇ ਕੰਬੀਨੇਸ਼ਨ ਨਾਲ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਔਰਤ ਪੁਰਸ਼ ਦੋਵੇਂ ਹੀ ਲੈ ਸਕਦੇ ਨੇ। ਸਤਿ ਸ਼੍ਰੀ ਅਕਾਲ, ਵੈਦ ਚਰਨ ਕਮਲ ਸਿੰਘ, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਸਫੈਦ ਮੂਸਲੀ ਤੁਸੀਂ ਸੁਣਿਆ ਹੋਣਾ, ਇੱਕ ਹੁੰਦੀ ਆ ਸਿਆਹ ਮੂਸਲੀ, ਇੱਕ ਹੁੰਦੀ ਆ ਕਾਲੀ ਮੂਸਲੀ, ਇੱਕ ਹੁੰਦੀ ਆ ਸਫੈਦ ਮੂਸਲੀ। ਦੋ ਤਰ੍ਹਾਂ ਦੀਆਂ ਮੂਸਲੀਆਂ ਹੁੰਦੀਆਂ ਨੇ ਤੇ ਜਿਹੜੀ ਸਫੈਦ ਮੂਸਲੀ ਆ ਇਹ ਬਾਤ ਔਰ ਪਿੱਤ ਨੂੰ ਬੈਲੈਂਸ ਕਰਦੀ ਆ, ਮਤਲਬ ਵਧੀ ਹੋਈ ਵਾਤ ਨੂੰ ਤੇ ਪਿੱਤ ਨੂੰ ਸਮ ਕਰਦੀ ਆ, ਘੱਟ ਕਰਦੀ ਆ, ਬਰਾਬਰ ਕਰਦੀ ਆ। ਅਤੇ ਇਹ ਕਫ ਵਰਧਕ ਹੈ, ਮਤਲਬ ਜਿਨ੍ਹਾਂ ਨੂੰ ਪਹਿਲਾਂ ਹੀ ਆਲਰੇਡੀ ਕਫ ਦੀ ਬਿਮਾਰੀ ਆ, ਖਾਂਸੀ, ਬਲਗਮ, ਜ਼ੁਕਾਮ ਰਹਿੰਦਾ ਹੋਵੇ, ਉਹਨਾਂ ਨੂੰ ਸਫੈਦ ਮੂਸਲੀ ਦਾ ਜਿਹੜਾ ਸੇਵਨ ਆ ਦੇਖ ਕੇ ਕਰਨਾ ਚਾਹੀਦਾ, ਘੱਟ ਮਾਤਰਾ 'ਚ ਕਰਨਾ ਚਾਹੀਦਾ। ਹੁਣ ਵਾਤ ਦੋਸ਼ ਨੂੰ ਤੇ ਪਿੱਤ ਦੋਸ਼ ਨੂੰ ਬਰਾਬਰ ਕਰਨ ਵਾਸਤੇ ਆਪਾਂ ਕਿਵੇਂ ਇਹਦੀ ਵਰਤੋਂ ਕਰਨੀ ਹੈ, ਹੋਰ ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਦੱਸੂਗਾ ਤੇ ਹੋਰ ਬਿਮਾਰੀਆਂ ਦੇ ਵਿੱਚ ਦੱਸੂਗਾ, ਔਰਤਾਂ ਵਾਸਤੇ, ਪੁਰਸ਼ਾਂ ਵਾਸਤੇ, ਸਕਿਨ ਵਾਸਤੇ, ਸਰੀਰ ਨੂੰ ਗਲੋ ਦੇਣ ਵਾਸਤੇ, ਸਾਡੇ ਫੇਸ ਤੇ ਗਲੋ ਆਵੇ। ਸੋ ਹੋਰ ਜਿਹੜੀਆਂ ਵੀਕਨੈਸ ਠੀਕ ਕਰਨ ਵਾਸਤੇ ਔਰਤਾਂ ਨੂੰ, ਪੁਰਸ਼ਾਂ ਨੂੰ, ਤੇ ਵੀ ਤੁਹਾਡੇ ਸਰੀਰ 'ਚ ਕਮਜ਼ੋਰੀ ਦੂਰ ਹੋਵੇ, ਅੱਗੇ ਆਉਣ ਵਾਲੀ ਵੀਡੀਓ ਦੱਸੂਗਾ ਮੈਂ, ਜੁੜੇ ਰਹੋ। ਹੁਣ ਸਫੇਦ ਮੂਸਲੀ ਦਾ ਆਪਾਂ ਜੋੜਾਂ ਦੇ ਵਾਸਤੇ ਕਿਵੇਂ ਸੇਵਨ ਕਰਨਾ, ਜਿਨ੍ਹਾਂ ਦੇ ਜੋੜਾਂ 'ਚ ਆਵਾਜ਼ ਆਉਂਦੀ ਆ, ਕਹਿਣਾ ਗਰੀਸ ਖਤਮ ਹੋ ਗਿਆ, ਸਫੇਦ ਮੂਸਲੀ ਨੂੰ ਕਿਵੇਂ ਸੇਵਨ ਕਰਨਾ ਵੀ ਜੋੜਾਂ ਦੇ ਵਿੱਚ ਤੁਹਾਡੀ ਖੁਸ਼ਕੀ ਠੀਕ ਹੋ ਜੇ ਤੇ ਜਿਹੜੀ ਵਾਤ ਵਧਣ ਕਰਕੇ ਖੁਸ਼ਕੀ ਆ ਗਈ ਜੋੜਾਂ ਦੇ ਵਿੱਚ ਜਾਂ ਤੁਹਾਡੀ ਸਰੀਰ ਦੇ ਵਿੱਚ ਹੀ ਖੁਸ਼ਕੀ ਆ ਗਈ ਸਾਰੇ 'ਚ, ਕਿਵੇਂ ਸੇਵਨ ਕਰਨਾ ਨੋਟ ਕਰ ਲਓ। ਸਫੇਦ ਮੂਸਲੀ ਦਾ ਤੁਸੀਂ ਪਾਊਡਰ ਕਹਿ ਕੇ ਲੈ ਲਓ, ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ, ਬਣਿਆ ਬਣਾਇਆ ਮਿਲ ਜੂ, ਨਹੀਂ ਆਪ ਬਣਾ ਲਓ। ਸਫੇਦ ਮੂਸਲੀ ਦਾ ਇੱਕ ਚਮਚ ਲੈਣਾ ਸਫੇਦ ਮੂਸਲੀ ਦਾ ਪਾਊਡਰ ਔਰ ਇੱਕ ਕੱਪ ਲੈਣਾ ਦੁੱਧ ਤੇ ਦੋ ਕੱਪ ਲੈਣੇ ਆ ਪਾਣੀ। ਤੁਸੀਂ ਉਹਨੂੰ ਅੱਗ ਦੇ ਉੱਪਰ ਰੱਖ ਦੇਣਾ, ਮੱਠੀ ਮੱਠੀ ਅੱਗ ਦੇ ਉੱਪਰ ਪਕਾਉਣਾ। ਇੱਕ ਚਮਚ ਆਪਣਾ ਸਫੈਦ ਮੂਸਲੀ ਦਾ ਪਾਊਡਰ ਪਾ ਲੈਣਾ ਇੱਕ ਕੱਪ ਦੁੱਧ ਦੇ ਵਿੱਚ ਤੇ ਦੋ ਕੱਪ ਉਹਦੇ ਵਿੱਚ ਪਾਣੀ ਦੇ ਪਾ ਲੈਣੇ ਆ। ਸੋ ਇਹਨੂੰ ਮੱਠੀ ਮੱਠੀ ਅੱਗ ਦੇ ਉੱਪਰ ਪਕਾਈ ਜਾਣਾ। ਜਦੋਂ ਆਪਾਂ ਨੇ ਜਿਹੜਾ ਪਾਣੀ ਪਾਇਆ ਉਹ ਪਾਣੀ ਮੱਚ ਗਿਆ, ਮਤਲਬ ਕਹਿਣ ਦਾ ਤਿੰਨ ਕੱਪਾਂ ਦੇ ਵਿੱਚੋਂ ਇੱਕ ਕੱਪ ਜਿਹੜਾ ਬਾਕੀ ਸ਼ੇਸ਼ ਜਿਹੜਾ ਆਪਣਾ ਦੁੱਧ ਬਚ ਗਿਆ।
ਫਿਰ ਉਹਨੂੰ ਉਤਾਰ ਲਓ ਅੱਗ ਤੋਂ, ਉਤਾਰ ਕੇ ਉਹਨੂੰ ਕੋਸਾ ਕੋਸਾ ਪੀਣਾ। ਉਹਦੇ ਵਿੱਚ ਆਪਾਂ ਮਿੱਠਾ ਕਰਨ ਵਾਸਤੇ ਮਿਸ਼ਰੀ ਐਡ ਕਰ ਸਕਦੇ ਹਾਂ, ਤੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹ ਮਿਸ਼ਰੀ ਨਾ ਐਡ ਕਰਨ। ਸੋ ਇਹਦਾ ਤੁਸੀਂ ਵਰਤੋਂ ਰਾਤ ਨੂੰ ਕਰ ਲਓ, ਚਾਹੇ ਇੱਕ ਵਾਰੀ ਦਿਨ 'ਚ ਕਰ ਲਓ, ਮਤਲਬ ਇੱਕ ਟਾਈਮ ਇਹਦੀ ਵਰਤੋਂ ਕਰਨੀ ਸ਼ੁਰੂ ਕਰ ਦਿਓ। ਇੱਕ ਚਮਚ ਇੱਕ ਟਾਈਮ ਪੀਣਾ, ਚਾਹੇ ਦਿਨ 'ਚ ਪੀ ਲਓ ਜਾਂ ਰਾਤ ਨੂੰ ਪੀ ਲਓ, ਤੇ ਨਹੀਂ ਆਪਾਂ ਅੱਧਾ ਅੱਧਾ ਚਮਚ ਕਰਕੇ ਦਿਨ 'ਚ ਦੋ ਵਾਰੀ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਦੇਖੋਗੇ ਤੁਸੀਂ ਕੁਝ ਦਿਨ ਵਰਤੋਂ ਕਰਨ ਦੇ ਨਾਲ, ਕਰਦੇ ਜਾਓਗੇ ਕਰਦੇ ਜਾਓਗੇ, ਚਾਲੀ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕਾਫੀ ਜਿਹੜੀ ਰਾਹਤ ਮਹਿਸੂਸ ਹੋਊਗੀ। ਜੋੜਾਂ ਦੇ ਵਿੱਚੋਂ ਜਿਹੜੀ ਆਵਾਜ਼ ਆਉਣੀ ਖਤਮ ਹੋ ਜਾਊਗੀ, ਜਿਹੜੀ ਜੋੜਾਂ ਦੇ ਵਿੱਚ ਤੁਹਾਡੇ ਕਹਿੰਦੇ ਗਰੀਸ ਖਤਮ ਹੋ ਗਈ, ਖੁਸ਼ਕੀ ਆ ਗਈ ਜੋੜਾਂ ਦੇ ਵਿੱਚ, ਆਵਾਜ਼ ਕਰਦੇ ਨੇ ਜੋੜ, ਦਰਦਾਂ ਹੁੰਦੀਆਂ ਨੇ ਬਾਤ ਦੇ ਵਧਣ ਕਰਕੇ, ਤੇ ਮਸਲ ਵੀਕ ਹੋ ਗਏ, ਮਸਲ ਕਮਜ਼ੋਰ ਹੋ ਗਏ, ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਸਾਰਿਆਂ 'ਚ ਹੀ ਫਾਇਦਾ ਕਰੂਗੀ। ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਨੇ ਸਫੈਦ ਮੁਸਲੀ ਦੇ। ਨਰਵਸ ਸਿਸਟਮ ਤੇ ਵੀ ਕੰਮ ਕਰਦੀ। ਇਹਨੂੰ ਕਹਿੰਦੇ ਆਪਾਂ ਕੀ ਬਣ ਗਿਆ, ਇਹ ਜਿਹੜੀ ਆਯੁਰਵੇਦ ਦੀ ਇੱਕ ਦਵਾਈ ਬਣ ਗਈ ਇਹ, ਇਹਦਾ ਨਾਮ ਹੈ ਮੂਸਲੀ ਕਸ਼ੀਰ ਪਾਕ। ਇਹ ਕਸ਼ੀਰ ਪਾਕ ਵਿਧੀ ਹੁੰਦੀ ਆ, ਮੂਸਲੀ ਕਸ਼ੀਰ ਪਾਕ ਬਣ ਗਿਆ। ਤੇ ਜੁੜੇ ਰਹੋ, ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ YouTube ਤੇ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।